ਨੌਂ ਮਹੀਨੇ ਦੀ ਤਨਖਾਹ ਲਓ ਤੇ ਛੱਡ ਦਿਓ ਕੰਮ, ਕੰਪਨੀ ਨੇ ਕੱਢਿਆ ਇੱਕ ਅਨੋਖਾ ਆਫਰ। ਕੀ ਹੈ ਇਸ ਦੇ ਪਿੱਛੇ ਦਾ ਕਾਰਨ, ਆਓ ਜਾਣ ਲੈਂਦੇ ਹਾਂ। ਇੱਕ ਅਨੋਖਾ ਆਫਰ ਕੰਪਨੀ ਦੇ ਵੱਲੋਂ ਕੱਢਿਆ ਗਿਆ ਹੈ ਕਰਮਚਾਰੀਆਂ ਦੇ ਲਈ। ਅਜਿਹਾ ਆਫਰ ਤੁਸੀਂ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਸੁਣਿਆ ਹੋਵੇਗਾ। ਕਦੀ ਸੁਣਿਆ ਤੁਸੀਂ ਕਿ ਨੌਂ ਮਹੀਨੇ ਦੀ ਤਨਖਾਹ ਲਓ ਤੇ ਉਸ ਤੋਂ ਬਾਅਦ ਕੰਮ ਛੱਡ ਦਿਓ, ਉਸ ਕੰਪਨੀ ਨੂੰ ਛੱਡ ਦਿਓ? ਕੀ ਅਜਿਹਾ ਕਾਰਨ ਹੈ ਇਸ ਦੇ ਪਿੱਛੇ ਕਿ ਇੰਨਾ ਵੱਡਾ ਆਫਰ ਮਿਲ ਚੁੱਕਿਆ ਕਰਮਚਾਰੀਆਂ ਨੂੰ, ਕੰਪਨੀ ਦੇ ਕਰਮਚਾਰੀਆਂ ਨੂੰ? ਕਿਹਨੂੰ ਕਿਹਨੂੰ ਮਿਲੇਗਾ ਇਹ ਮੌਕਾ, ਉਹ ਵੀ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਕਿ ਤੁਸੀਂ ਅਜਿਹੀ ਕੋਈ ਆਫਰ ਪਹਿਲਾਂ ਸੁਣੀ ਹੈ, ਉਹ ਵੀ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝੀ ਕਰਨਾ। ਇੱਕ ਹੈਰਾਨ ਕਰਦਾ ਹੋਇਆ ਇਹ ਮਾਮਲਾ, ਹੈਰਾਨ ਕਰਦਾ ਹੋਇਆ ਇੱਕ ਰੂਲ ਕਹਿ ਲੈਂਦੇ ਹਾਂ ਕਿ ਇੱਕ ਅਨੋਖਾ ਆਫਰ ਜਿਹੜਾ ਕਰਮਚਾਰੀਆਂ ਦੇ ਲਈ ਕੱਢਿਆ ਗਿਆ। ਹੁਣ ਆਪਾਂ ਜਾਣਦੇ ਹਾਂ ਕਿ ਕੀ ਇਸ ਦੇ ਪਿੱਛੇ ਦਾ ਕਾਰਨ ਹੈ, ਕੀ ਪੂਰੀ ਗੱਲ ਹੈ, ਕੀ ਮਾਮਲਾ ਹੈ, ਕਿਉਂ ਅਜਿਹਾ ਕਿਹਾ ਗਿਆ ਇਸ ਕੰਪਨੀ ਦੇ ਵੱਲੋਂ ਕਿ ਨੌਂ ਮਹੀਨੇ ਦੀ ਤਨਖਾਹ ਲੈ ਕੇ ਕੰਮ ਛੱਡ ਦਿਓ। ਇੱਕ ਅਨੋਖਾ ਆਫਰ ਤੁਹਾਨੂੰ ਦਿੱਤਾ ਜਾ ਰਿਹਾ ਹੈ। I T sector ਦੀਆਂ ਕਈ ਕੰਪਨੀਆਂ ਨੇ ਹਾਲ ਹੀ ਦੇ ਵਿੱਚ ਕਰਮਚਾਰੀਆਂ ਦੀ ਛਾਂਟੀ ਕੀਤੀ ਹੈ ਤੇ ਉਹਨਾਂ ਨੂੰ ਛੰਡਦੇ ਸਮੇਂ ਕੰਪਨੀਆਂ ਆਪਣੇ ਬਰਖਾਸਤ ਕਰਮਚਾਰੀਆਂ ਨੂੰ ਇੱਕ ਤੋਂ ਤਿੰਨ ਮਹੀਨਿਆਂ ਦੀ ਤਨਖਾਹ ਦੀ ਪੇਸ਼ਕਸ਼ ਕਰਦੀਆਂ ਹਨ ਅਤੇ ਹੁਣ ਇਸੇ ਦੌਰਾਨ ਗਲੋਬਲ ਮੈਨੇਜਮੈਂਟ ਸਲਾਹਕਾਰ ਫਰਮ ਮੈਕੈਂਜ਼ੀ ਕਰਮਚਾਰੀਆਂ ਦੇ ਲਈ ਇੱਕ ਵਿਸ਼ੇਸ਼ ਪੇਸ਼ਕਸ਼ ਲੈ ਕੇ ਆਈ ਹੈ। ਮੈਕੈਂਜ਼ੀ ਕੰਪਨੀ ਨੇ ਜਿਹੜਾ ਆਪਣੇ ਕਰਮਚਾਰੀਆਂ ਨੂੰ ਨੌਕਰੀ ਛੱਡਣ ਦੇ ਬਦਲੇ ਨੌਂ ਮਹੀਨਿਆਂ ਤੱਕ ਦੀ ਤਨਖਾਹ ਦੇਣ ਦੀ ਪੇਸ਼ਕਸ਼ ਕੀਤੀ ਹੈ। ਅਜਿਹਾ ਆਫਰ ਤੁਸੀਂ ਕਦੀ ਨਹੀਂ ਸੁਣਿਆ ਹੋਵੇਗਾ, ਅਸੀਂ ਦਾਅਵਾ ਕਰਦੇ ਹਾਂ, ਕਿਉਂਕਿ ਜਿਹੜੀ ਇਹ ਆਫਰ ਹੈਗੀ ਹੈ, ਅਗਰ ਤੁਸੀਂ ਕਦੀ ਸੁਣੀ ਹੈ ਜ਼ਰੂਰ ਦੱਸਣਾ। ਲੇਕਿਨ ਜਿਹੜੇ ਕਰਮਚਾਰੀ ਨੇ ਕਾਫੀ ਖੁਸ਼ ਨੇ ਇਸ ਰੂਲ ਨੂੰ ਸੁਣ ਕੇ, ਇਸ ਆਫਰ ਨੂੰ ਸੁਣ ਕੇ। ਕੰਪਨੀ ਨੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਨੌਂ ਮਹੀਨਿਆਂ ਦੀ ਤਨਖਾਹ ਦੀ ਪੇਸ਼ਕਸ਼ ਕੀਤੀ ਤੇ ਜਦੋਂ ਉਹ ਆਪਣੀ ਨਵੀਂ ਨੌਕਰੀ ਦੀ ਭਾਲ ਕਰਦੇ ਹਨ, ਕਰਮਚਾਰੀਆਂ ਨੂੰ ਨੌਂ ਮਹੀਨਿਆਂ ਤੱਕ ਤਨਖਾਹ ਮਿਲਦੀ ਰਹੇਗੀ, ਭਾਵੇਂ ਉਹ ਆਪਣੀ ਨੌਕਰੀ ਗੁਆ ਬੈਠਦੇ ਹਨ। ਤਾਂ ਅਜਿਹੀ ਆਫਰ ਜਿਹੜੀ ਕੰਪਨੀਆਂ ਦੇ ਜਿਹੜੇ ਇਸ ਕੰਪਨੀ ਦੇ ਕਰਮਚਾਰੀਆਂ ਨੂੰ ਮਿਲੀ ਹੈ ਕਿ ਤਿੰਨ ਮਹੀਨਿਆਂ ਦੀ ਤਨਖਾਹ ਦੇ ਪੇਸ਼ ਕਰਦੀਆਂ ਨੇ ਜਿਹੜੀਆਂ ਇਹ ਕੰਪਨੀਆਂ, ਤੇ ਕਰਮਚਾਰੀਆਂ ਨੂੰ ਇੱਕ ਤੋਂ ਤਿੰਨ ਮਹੀਨਿਆਂ ਦੀ ਤਨਖਾਹ ਦੀ ਪੇਸ਼ਕਸ਼ ਤੋਂ ਬਾਅਦ ਜਿਹੜਾ ਹੈ ਨੌਂ ਮਹੀਨਿਆਂ ਤੱਕ ਤਨਖਾਹ ਮਿਲਦੀ ਰਹੇਗੀ, ਭਾਵੇਂ ਉਹ ਆਪਣੀ ਨੌਕਰੀ ਗੁਆ ਬੈਠਦੇ ਨੇ। ਤਾਂ ਇਸ ਦੇ ਪਿੱਛੇ ਦਾ ਇੱਕ ਕਾਰਨ ਸੀਗਾ ਕਿ I T sector ਦੀਆਂ ਕਈ ਕੰਪਨੀਆਂ ਨੇ ਹਾਲ ਹੀ ਦੇ ਵਿੱਚ ਛਾਂਟੀ ਕੀਤੀ ਹੈ, ਜਿਸ ਤੋਂ ਬਾਅਦ ਕਿ ਇਹ ਸਾਰਾ ਰੂਲ ਜਿਹੜਾ ਇਹਨਾਂ ਨੇ ਬਣਾਇਆ ਹੈਗਾ ਕਿ ਕੰਪਨੀਆਂ ਨੂੰ ਇਹ ਆਫਰ ਦਿੱਤੀ ਜਾ ਰਹੀ ਹੈ ਤੇ ਹੁਣ ਕਰਮਚਾਰੀ ਇਸ ਨੂੰ ਸੁਣ ਕੇ ਕਾਫੀ ਖੁਸ਼ ਨੇ। ਤਾਂ ਜ਼ਰੂਰ ਤੁਸੀਂ ਸਾਂਝਾ ਕਰਨਾ ਕਿ ਤੁਹਾਡੇ ਮੁਤਾਬਕ ਇਹ ਕਿਹੋ ਜਿਹਾ ਤੁਹਾਨੂੰ ਆਫਰ ਲੱਗਿਆ ਕਿ ਕੰਪਨੀਆਂ ਨੇ ਜਿਹੜਾ I T sector ਦੀ ਇਸ ਕੰਪਨੀ ਨੇ, ਜਿਸ ਦਾ ਨਾਮ ਮੈਕੈਂਜ਼ੀ ਹੈ, ਉਹਨਾਂ ਨੇ ਆਪਣੇ ਕਰਮਚਾਰੀਆਂ ਨੂੰ ਨੌਕਰੀ ਛੱਡਣ ਦੇ ਬਦਲੇ ਨੌਂ ਮਹੀਨਿਆਂ ਤੱਕ ਦੀ ਤਨਖਾਹ ਦੇਣ ਦੀ ਪੇਸ਼ਕਸ਼ ਕੀਤੀ ਹੈ। ਦੇਣ ਦੀ ਨੌਂ ਮਹੀਨੇ ਦੀ ਤਨਖਾਹ ਲਓ ਤੇ ਛੱਡ ਦਿਓ ਕੰਮ।
ਕੰਪਨੀ ਨੇ ਕੱਢਿਆ ਇੱਕ ਅਨੋਖਾ ਆਫਰ। ਕੀ ਹੈ ਇਸ ਦੇ ਪਿੱਛੇ ਦਾ ਕਾਰਨ? ਆਓ ਜਾਣ ਲੈਂਦੇ ਹਾਂ। ਇੱਕ ਅਨੋਖਾ ਆਫਰ ਕੰਪਨੀ ਦੇ ਵੱਲੋਂ ਕੱਢਿਆ ਗਿਆ ਹੈ ਕਰਮਚਾਰੀਆਂ ਦੇ ਲਈ। ਅਜਿਹਾ ਆਫਰ ਤੁਸੀਂ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਸੁਣਿਆ ਹੋਵੇਗਾ। ਕਦੀ ਸੁਣਿਆ ਤੁਸੀਂ ਕਿ ਨੌਂ ਮਹੀਨੇ ਦੀ ਤਨਖਾਹ ਲਓ ਤੇ ਉਸ ਤੋਂ ਬਾਅਦ ਕੰਮ ਛੱਡ ਦਿਓ, ਉਸ ਕੰਪਨੀ ਨੂੰ ਛੱਡ ਦਿਓ? ਕੀ ਅਜਿਹਾ ਕਾਰਨ ਹੈ ਇਸ ਦੇ ਪਿੱਛੇ ਕਿ ਇੰਨਾ ਵੱਡਾ ਆਫਰ ਮਿਲ ਚੁੱਕਿਆ ਕਰਮਚਾਰੀਆਂ ਨੂੰ, ਕੰਪਨੀ ਦੇ ਕਰਮਚਾਰੀਆਂ ਨੂੰ? ਕਿਹਨੂੰ ਕਿਹਨੂੰ ਮਿਲੇਗਾ ਇਹ ਮੌਕਾ, ਉਹ ਵੀ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ। ਕਿ ਤੁਸੀਂ ਅਜਿਹੀ ਕੋਈ ਆਫਰ ਪਹਿਲਾਂ ਸੁਣੀ ਹੈ, ਉਹ ਵੀ ਕਮੈਂਟਾਂ ਰਾਹੀਂ ਸਾਡੇ ਨਾਲ ਸਾਂਝੀ ਕਰਨਾ। ਇੱਕ ਹੈਰਾਨ ਕਰਦਾ ਹੋਇਆ ਇਹ ਮਾਮਲਾ, ਹੈਰਾਨ ਕਰਦਾ ਹੋਇਆ ਇੱਕ ਰੂਲ ਕਹਿ ਲੈਂਦੇ ਹਾਂ ਕਿ ਇੱਕ ਅਨੋਖਾ ਆਫਰ ਜਿਹੜਾ ਕਰਮਚਾਰੀਆਂ ਦੇ ਲਈ ਕੱਢਿਆ ਗਿਆ। ਹੁਣ ਆਪਾਂ ਜਾਣਦੇ ਹਾਂ ਕਿ ਕੀ ਇਸ ਦੇ ਪਿੱਛੇ ਦਾ ਕਾਰਨ ਹੈ, ਕੀ ਪੂਰੀ ਗੱਲ ਹੈ, ਕੀ ਮਾਮਲਾ ਹੈ, ਕਿਉਂ ਅਜਿਹਾ ਕਿਹਾ ਗਿਆ ਇਸ ਕੰਪਨੀ ਦੇ ਵੱਲੋਂ ਕਿ ਨੌਂ ਮਹੀਨੇ ਦੀ ਤਨਖਾਹ ਲੈ ਕੇ ਕੰਮ ਛੱਡ ਦਿਓ। ਇੱਕ ਅਨੋਖਾ ਆਫਰ ਤੁਹਾਨੂੰ ਦਿੱਤਾ ਜਾ ਰਿਹਾ ਹੈ। I T sector ਦੀਆਂ ਕਈ ਕੰਪਨੀਆਂ ਨੇ ਹਾਲ ਹੀ ਦੇ ਵਿੱਚ ਕਰਮਚਾਰੀਆਂ ਦੀ ਛਾਂਟੀ ਕੀਤੀ ਹੈ ਤੇ ਉਹਨਾਂ ਨੂੰ ਛੰਡਦੇ ਸਮੇਂ ਕੰਪਨੀਆਂ ਆਪਣੇ ਬਰਖਾਸਤ ਕਰਮਚਾਰੀਆਂ ਨੂੰ ਇੱਕ ਤੋਂ ਤਿੰਨ ਮਹੀਨਿਆਂ ਦੀ ਤਨਖਾਹ ਦੀ ਪੇਸ਼ਕਸ਼ ਕਰਦੀਆਂ ਹਨ ਅਤੇ ਹੁਣ ਐਸੇ ਦੌਰਾਨ ਗਲੋਬਲ ਮੈਨੇਜਮੈਂਟ ਸਲਾਹਕਾਰ ਫਰਮ ਮੈਕੈਂਜ਼ੀ ਕਰਮਚਾਰੀਆਂ ਦੇ ਲਈ ਇੱਕ ਵਿਸ਼ੇਸ਼ ਪੇਸ਼ਕਸ਼ ਲੈ ਕੇ ਆਈ ਹੈ। ਮੈਕੈਂਜ਼ੀ ਕੰਪਨੀ ਨੇ ਜਿਹੜਾ ਆਪਣੇ ਕਰਮਚਾਰੀਆਂ ਨੂੰ ਨੌਕਰੀ ਛੱਡਣ ਦੇ ਬਦਲੇ ਨੌਂ ਮਹੀਨਿਆਂ ਤੱਕ ਦੀ ਤਨਖਾਹ ਦੇਣ ਦੀ ਪੇਸ਼ਕਸ਼ ਕੀਤੀ ਹੈ। ਅਜਿਹਾ ਆਫਰ ਤੁਸੀਂ ਕਦੀ ਨਹੀਂ ਸੁਣਿਆ ਹੋਵੇਗਾ, ਅਸੀਂ ਦਾਅਵਾ ਕਰਦੇ ਹਾਂ, ਕਿਉਂਕਿ ਜਿਹੜੀ ਇਹ ਆਫਰ ਹੈਗੀ ਹੈ, ਅਗਰ ਤੁਸੀਂ ਕਦੀ ਸੁਣੀ ਹੈ ਜ਼ਰੂਰ ਦੱਸਣਾ। ਲੇਕਿਨ ਜਿਹੜੇ ਕਰਮਚਾਰੀ ਨੇ ਕਾਫੀ ਖੁਸ਼ ਨੇ ਇਸ ਰੂਲ ਨੂੰ ਸੁਣ ਕੇ, ਇਸ ਆਫਰ ਨੂੰ ਸੁਣ ਕੇ। ਕੰਪਨੀ ਨੇ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਨੌਂ ਮਹੀਨਿਆਂ ਦੀ ਤਨਖਾਹ ਦੀ ਪੇਸ਼ਕਸ਼ ਕੀਤੀ ਤੇ ਜਦੋਂ ਉਹ ਆਪਣੀ ਨਵੀਂ ਨੌਕਰੀ ਦੀ ਭਾਲ ਕਰਦੇ ਹਨ, ਕਰਮਚਾਰੀਆਂ ਨੂੰ ਨੌਂ ਮਹੀਨਿਆਂ ਤੱਕ ਤਨਖਾਹ ਮਿਲਦੀ ਰਹੇਗੀ, ਭਾਵੇਂ ਉਹ ਆਪਣੀ ਨੌਕਰੀ ਗੁਆ ਬੈਠਦੇ ਹਨ। ਤਾਂ ਅਜਿਹੀ ਆਫਰ ਜਿਹੜੀ ਕੰਪਨੀਆਂ ਦੇ ਜਿਹੜੇ ਇਸ ਕੰਪਨੀ ਦੇ ਕਰਮਚਾਰੀਆਂ ਨੂੰ ਮਿਲੀ ਹੈ ਕਿ ਤਿੰਨ ਮਹੀਨਿਆਂ ਦੀ ਤਨਖਾਹ ਦੇ ਪੇਸ਼ ਕਰਦੀਆਂ ਨੇ ਜਿਹੜੀਆਂ ਇਹ ਕੰਪਨੀਆਂ, ਤੇ ਕਰਮਚਾਰੀਆਂ ਨੂੰ ਇੱਕ ਤੋਂ ਤਿੰਨ ਮਹੀਨਿਆਂ ਦੀ ਤਨਖਾਹ ਦੀ ਪੇਸ਼ਕਸ਼ ਤੋਂ ਬਾਅਦ ਜਿਹੜਾ ਹੈ ਨੌਂ ਮਹੀਨਿਆਂ ਤੱਕ ਤਨਖਾਹ ਮਿਲਦੀ ਰਹੇਗੀ, ਭਾਵੇਂ ਉਹ ਆਪਣੀ ਨੌਕਰੀ ਗੁਆ ਬੈਠਦੇ ਨੇ। ਤਾਂ ਇਸ ਦੇ ਪਿੱਛੇ ਦਾ ਇੱਕ ਕਾਰਨ ਸੀਗਾ ਕਿ I T sector ਦੀਆਂ ਕਈ ਕੰਪਨੀਆਂ ਨੇ ਹਾਲ ਹੀ ਦੇ ਵਿੱਚ ਛਾਂਟੀ ਕੀਤੀ ਹੈ, ਜਿਸ ਤੋਂ ਬਾਅਦ ਕਿ ਇਹ ਸਾਰਾ ਰੂਲ ਜਿਹੜਾ ਇਹਨਾਂ ਨੇ ਬਣਾਇਆ ਹੈਗਾ ਕਿ ਕੰਪਨੀਆਂ ਨੂੰ ਇਹ ਆਫਰ ਦਿੱਤੀ ਜਾ ਰਹੀ ਹੈ ਤੇ ਹੁਣ ਕਰਮਚਾਰੀ ਇਸ ਨੂੰ ਸੁਣ ਕੇ ਕਾਫੀ ਖੁਸ਼ ਨੇ। ਤਾਂ ਜ਼ਰੂਰ ਤੁਸੀਂ ਸਾਂਝਾ ਕਰਨਾ ਕਿ ਤੁਹਾਡੇ ਮੁਤਾਬਕ ਇਹ ਕਿਹੋ ਜਿਹਾ ਤੁਹਾਨੂੰ ਆਫਰ ਲੱਗਿਆ ਕਿ ਕੰਪਨੀਆਂ ਨੇ ਜਿਹੜਾ I T sector ਦੀ ਇਸ ਕੰਪਨੀ ਨੇ, ਜਿਸ ਦਾ ਨਾਮ ਮੈਕੈਂਜ਼ੀ ਹੈ, ਉਹਨਾਂ ਨੇ ਆਪਣੇ ਕਰਮਚਾਰੀਆਂ ਨੂੰ ਨੌਕਰੀ ਛੱਡਣ ਦੇ ਬਦਲੇ ਨੌਂ ਮਹੀਨਿਆਂ ਤੱਕ ਦੀ ਤਨਖਾਹ ਦੇਣ ਦੀ ਪੇਸ਼ਕਸ਼ ਕੀਤੀ ਹੈ ਦੇਣ ਦੀ।